ਬਲਵਿੰਦਰ ਕੁੰਭੜਾ ਜੀ, ਅੱਜ ਤੁਹਾਡੇ ਵੱਲੋਂ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਮੋਹਾਲੀ ਤੋਂ ਰਿਲੇਟਡ ਜ਼ਿਆਦਾ ਕਰਕੇ ਕੇਸਿਸ ਨੇ, ਉਹ ਕਿਹੜੇ-ਕਿਹੜੇ ਮਾਮਲੇ ਨੇ ਜਿਹਨਾਂ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਸਾਰੇ ਦਿਲ ਤਹਿ ਦਿਲ ਤੋਂ ਧੰਨਵਾਦ ਸਾਰਿਆਂ ਵੱਲੋਂ ਵੀ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦੁਆਰੇ ਪ੍ਰਸ਼ਾਸਨ ਤੱਕ ਤੁਸੀਂ ਪਹੁੰਚਾਉਣ ਦਾ ਤੁਹਾਡੇ ਚੈਨਲ ਰਾਹੀਂ ਕੰਮ ਕਰਦੀ ਹੈ। ਤੇ ਅਸੀਂ ਤੁਹਾਡੇ ਰਾਹੀਂ ਸਰਕਾਰ ਨੂੰ, ਮਾਨਯੋਗ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸੱਤ ਫੇਜ਼ ਦੀਆਂ ਲਾਈਟਾਂ ਕੋਲ ਜਿਹੜਾ ਧਰਨਾ ਐਸਸੀ ਬੀਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜੋ ਪਿਛਲੇ ਦਸ ਮਹੀਨੇ ਤੋਂ ਲਗਭਗ ਚੱਲ ਰਿਹਾ ਹੈ, ਇੱਥੇ ਅਨੁਸੂਚਿਤ ਜਾਤੀ ਨਾਲ ਜੁੜੀਆਂ ਹੋਈਆਂ, ਜਨਰਲ ਜਾਤੀ ਨਾਲ ਕੋਈ ਸਾਨੂੰ ਇੱਥੇ ਜਾਤੀ ਪੱਧਰ ਤੇ ਨਹੀਂ ਹੈ। ਜੇ ਬੰਦੇ ਨਾਲ ਕਿਸੇ ਨਾਲ ਧੱਕਾਸ਼ਾਹੀ ਹੋਈ ਹੈ, ਜ਼ਿਆਦਤੀ ਹੋਈ ਹੈ, ਪੁਲਿਸ ਨਹੀਂ ਸੁਣਦੀ, ਪ੍ਰਸ਼ਾਸਨ ਨਹੀਂ ਸੁਣਦਾ, ਤਾਂ ਇੱਥੇ ਸਾਰੇ ਹੀ ਜਿਹੜੇ ਵਿਅਕਤੀ ਆ ਕੇ ਆਪਣਾ ਦੁੱਖ ਤੱਕ ਸਕਦੇ ਆ, ਦੁੱਖ ਸੁਣਦੇ ਆ ਤੇ ਦੁੱਖ ਸੁਣਨ ਤੋਂ ਬਾਅਦ ਅਸੀਂ ਜਿਹੜੇ ਅਗਲੀ ਤੁਹਾਡੇ ਰਾਹੀਂ ਇਹ ਕਾਰਵਾਈ ਕਰਨਾ ਚਾਹੁੰਦੇ ਹਾਂ। ਤੇ ਗੱਲ ਕਰ ਲਈਏ ਪਹਿਲਾਂ ਤਾਂ ਐਸਸੀ ਸਰਟੀਫਿਕੇਟਾਂ ਦੀ ਵੀ ਅਸੀਂ ਐਸਸੀ ਬੀਸੀ ਸਰਟੀਫਿਕੇਟਾਂ ਦੀ ਲਿਸਟ ਪੰਜਾਬ ਸਰਕਾਰ ਨੂੰ ਭੇਜ ਚੁੱਕੇ ਹਾਂ। ਕੇਂਦਰ ਸਰਕਾਰ ਤੋਂ ਲੈਟਰ ਆ ਗਿਆ, ਵਿਧਾਨ ਸਭਾ 'ਚ ਰੌਲਾ ਪੈ ਲਿਆ। ਐਮਐਲਏ ਆਪਣਾ ਮੁੱਖ ਮੰਤਰੀ ਸਾਹਿਬ ਨੇ ਪੰਜ ਮਾਰਚ ਨੂੰ ਐਲਾਨ ਵੀ ਕੀਤਾ ਸੀ ਵੀ ਅਸੀਂ ਜਿਹੜਾ ਹੈ ਕਾਰਵਾਈ ਕਰਕੇ ਤੁਰੰਤ ਕਾਰਵਾਈ ਕਰ ਦਾਂਗੇ ਐਸਸੀ ਸਰਟੀਫਿਕੇਟਾਂ ਦੇ, ਪਰ ਪੰਜ ਛੇ ਮਹੀਨੇ ਬੀਤ ਗਏ, ਕੋਈ ਵੀ ਟਸ ਤੋਂ ਮਸ ਨਹੀਂ ਹੋਇਆ। ਇਸੇ ਤਰ੍ਹਾਂ ਜੇ ਗੱਲ ਕਰ ਲਈਏ ਸੁਲਭ ਸ਼ੌਚਾਲਿਆ ਕਰਮਚਾਰੀ ਜੋ ਨਗਰ ਨਿਗਮ ਤੋਂ ਹਟਾਇਆ, ਦੋ ਸੌ ਨਗਰ ਨਿਗਮ ਤੋਂ ਕਰਮਚਾਰੀ ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਤੋਂ ਜਿਹੜੇ ਲੋਕ ਹੈਗੇ ਉਹ ਬੇਰੁਜ਼ਗਾਰ ਕਰਦੇ, ਜਿਹੜੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਸੀ। ਉਹਨਾਂ ਦੀ ਪੰਜ ਪੰਜ ਮਹੀਨੇ ਦੀ ਸੈਲਰੀ ਸੀ, ਜਿਹੜੀ ਪੰਜ ਪੰਜ ਮਹੀਨੇ ਦੀ ਸੈਲਰੀ ਨਹੀਂ ਦਿੱਤੀ ਗਈ ਤੇ ਉਲਟਾ ਉਹਨਾਂ ਨੂੰ ਕੰਮ ਤੋਂ ਹਟਾਇਆ ਗਿਆ। ਤੀਸਰਾ, ਉਹਨਾਂ ਤੋਂ ਰਿਸ਼ਵਤ ਲਈ ਗਈ, ਇਹ ਕਹਿ ਕੇ ਸੁਪਰਵਾਈਜ਼ਰਾਂ ਨੇ, ਚਾਰ ਪੰਜਾਂ ਨੇ, ਵੀ ਤੁਹਾਨੂੰ ਉਸ ਕੰਮ ਤੇ ਵੀ ਲਾਵਾਂਗੇ ਜੀ, ਤੁਹਾਡੀ ਸੈਲਰੀ ਵੀ ਪਾਵਾਂਗੇ ਤੇ ਤੁਹਾਨੂੰ ਨਿਆਂ ਇਨਸਾਫ ਮਿਲੂਗਾ, ਤੁਸੀਂ ਵੀਹ ਵੀਹ ਹਜ਼ਾਰ ਰੁਪਏ ਰਿਸ਼ਵਤ ਦਿਓ। ਜਿਹਦੇ ਅਸੀਂ ਹਲਫੀਆ ਬਿਆਨ ਐਫੀਡੇਵਿਟ ਲਾ ਕੇ ਤਕਰੀਬਨ ਇੱਕ ਮਹੀਨਾ ਪਹਿਲਾਂ ਐਸਐਸਪੀ ਨੂੰ ਚੰਡੀਗੜ੍ਹ ਤੋਂ, ਆਪਾਂ ਐਸਐਸਪੀ ਮੋਹਾਲੀ ਨੂੰ ਤੇ ਆਪਾਂ ਡੀਜੀਪੀ ਪੰਜਾਬ ਨੂੰ ਤੇ ਇੱਕ ਕਾਪੀ ਐਸਸੀ ਕਮਿਸ਼ਨ ਦਿੱਲੀ ਨੂੰ ਇਹ ਸਾਰਾ ਮੈਟਰ ਦਾ ਦੇ ਚੁੱਕੇ ਆ। ਤੇ ਮੇਅਰ ਸਾਹਿਬ ਨੂੰ, ਡਿਪਟੀ ਮੇਅਰ ਨੂੰ ਮਿਲ ਕੇ ਵੀ ਦੱਸਿਆ। ਕਮਿਸ਼ਨਰ ਜਿਹੜੀ ਪਹਿਲਾਂ ਤੰਗ ਪਰੇਸ਼ਾਨ ਕਰਦੀ ਸੀ ਉਹ ਬਦਲਦੀ ਸੀ, ਸਰਦਾਰ ਦਾ ਧੰਨਵਾਦ ਕਰਿਆ, ਪਰ ਜਿਹੜਾ ਨਵਾਂ ਕਮਿਸ਼ਨਰ ਹੈ ਉਹ ਸਾਨੂੰ ਮਿਲਿਆ ਨਹੀਂ, ਅਸੀਂ ਮਿਲਣ ਗਏ ਸੀ। ਪਰ ਤੁਹਾਡੇ ਰਾਹੀਂ ਉਹਨੂੰ ਵੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਕਮਿਸ਼ਨਰ ਸਾਹਿਬ, ਜਿਵੇਂ ਪਹਿਲਾਂ ਦੇ ਵਾਲੇ ਨੇ ਹੱਲ ਕੀਤਾ ਮੈਡਮ ਨੇ, ਉਸੇ ਤਰ੍ਹਾਂ ਤੁਸੀਂ ਨਾ ਕਰੋ, ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਦੇਵੇ। ਤੇ ਗੱਲ ਕਰ ਲਈਏ ਤੀਸਰਾ ਪੁਲਿਸ ਦੇ ਰਿਲੇਟਡ ਕੇਸਾਂ ਦੀ। ਪੁਲਿਸ 'ਚ ਥਾਣਿਆਂ 'ਚ ਕੇ ਪਰਚੇ ਦਰਜ ਹੋ ਜਾਂਦੇ, ਚਾਹੇ ਗੱਲ ਸਮਾਣੇ ਥਾਣੇ ਦੀ ਕਰ ਲਓ, ਗੱਲ ਅੱਠ ਫੇਸ ਥਾਣੇ ਦੀ ਗੱਲ ਕਰ ਲਓ, ਗੱਲ ਸਦਰ ਥਾਣੇ ਖਰੜ ਦੀ ਗੱਲ ਕਰ ਲਓ। ਤੇ ਇਮੀਗ੍ਰੇਸ਼ਨਾਂ ਨਾਲ ਮਿਲ ਕੇ, ਜਿਹੜਾ ਇਮੀਗ੍ਰੇਸ਼ਨ ਟਰੈਵਲ ਏਜੰਟਾਂ ਨਾਲ ਮਿਲ ਕੇ ਲੋਕ ਜਿਹੜੇ ਪੀੜਤ ਨੇ, ਜਿਵੇਂ ਸਾਡੇ ਕੋਲੇ ਹਰਜਿੰਦਰ ਸਿੰਘ ਮਦਨਹੇੜੀ ਤੋਂ ਬੈਠੇ ਨੇ, ਇਹਨਾਂ ਨੇ ਬੇਟੇ ਨੂੰ ਭੇਜਣ ਵਾਸਤੇ ਬੱਤੀ ਲੱਖ ਰੁਪਇਆ ਟਰੈਵਲ ਏਜੰਟ ਨੂੰ ਦਿੱਤਾ ਸੀ, ਜਿਹੜਾ ਪਰਚਾ ਦਰਜ ਕਰਾਉਣ ਵਾਸਤੇ ਵੀ ਇੱਕ ਸਾਲ ਪਹਿਲਾਂ ਅਸੀਂ ਐਸਐਸਪੀ ਮੋਹਾਲੀ ਦਾ ਘਿਰਾਓ ਕੀਤਾ ਸੀ। ਪਰਚਾ ਦਰਜ ਹੋ ਗਿਆ, ਪਰ ਦੋਸ਼ੀ ਅੱਜ ਤੱਕ ਕੋਈ ਨਹੀਂ ਫੜਿਆ, ਕੋਈ ਅਰੈਸਟ ਨਹੀਂ ਪਾਈ, ਕੋਈ ਕੁਛ ਨਹੀਂ ਹੋਇਆ। ਉਹ ਸਟੇਟਮੈਂਟ ਖੁਦ ਆਪਣੀ ਸਾਰਾ ਕੁਝ ਦੱਸ ਸਕਦੇ ਆ। ਇਸੇ ਤਰ੍ਹਾਂ ਬੀਬੀ ਆਪਣੇ ਕੋਲੇ ਜੋ ਬਾਲਾ ਜੀ ਕੁੰਬੜੇ ਤੋਂ ਬੈਠੇ ਨੇ, ਜਿਨ੍ਹਾਂ ਦੇ ਬੇਟੇ ਨੂੰ ਅੱਠ ਫੇਜ਼ ਦੀ ਪੁਲਿਸ ਘਰੋਂ ਚੱਕਦੀ ਹੈ, ਐਕਟਿਵਾ ਤੇ ਲਿਆਂਦੀ ਸਿਵਲ ਵਰਦੀ 'ਚ, ਜਿਹਦੀਆਂ ਕੈਮਰਿਆਂ 'ਚ ਫੋਟੋਆਂ ਆ ਜਾਂਦੀਆਂ ਨੇ। ਸਾਢੇ ਦਸ ਵਜੇ ਮੁੰਡੇ ਤੇ ਜਿਹੜਾ ਨਸ਼ੇ ਦਾ ਕੇਸ ਪਾ ਕੇ ਅੰਦਰ ਜੇਲ੍ਹ 'ਚ ਭੇਜ ਦਿੰਦੇ, ਬੰਦ ਕਰ ਦਿੰਦੇ ਆ। ਉਹਦੀ ਦੋ ਮਹੀਨੇ ਬਾਅਦ, ਡੇਢ ਬਾਅਦ ਜ਼ਮਾਨਤ ਹੁੰਦੀ ਹੈ। ਹੁਣ ਇਹ ਬੀਬੀ ਨਿਆਂ ਲੈਣ ਵਾਸਤੇ ਦਰਖਾਸਤਾਂ ਦੇ ਚੁੱਕਾ। ਇੱਕ ਪਰਚਾ ਮੇਰੇ ਤੇ ਅਤੇ ਘਰ ਵਾਲੀ ਦੇ ਪਰਚਾ ਦਰਜ ਹੋਇਆ ਸੀ ਫਰਵਰੀ 'ਚ, ਜਿਹਨੂੰ ਐਸਪੀ ਹਰਵੀਰ ਅਟਵਾਲ ਜੀ ਨੇ ਇੱਥੇ ਦੇ ਡੀਐਸਪੀ, ਸੰਬੰਧਿਤ ਡੀਐਸਪੀ ਬੱਲ ਜੀ ਨੇ ਕਿਹਾ ਸੀ ਵੀ ਕੈਂਸਲ ਹੋ ਜਾਊਗਾ ਪਰਚਾ, ਕੁਝ ਹੋ ਜਾਊਗਾ, ਪਰ ਛੇ ਮਹੀਨੇ ਤੋਂ ਲਾਰੇ ਲੱਪਿਆਂ ਤੋਂ ਸਿਵਾ ਹੋਰ ਪੁਲਿਸ ਕੋਲ ਕੁਝ ਨਹੀਂ। ਅਸੀਂ ਕਈ ਵਾਰੀ ਧਰਨੇ ਮੁਜ਼ਾਹਰੇ ਕਰ ਚੁੱਕੇ ਹਾਂ, ਪਰ ਅਸੀਂ ਇਹ ਸਾਰੇ ਮਸਲਿਆਂ ਨੂੰ ਦੇਖ ਕੇ, ਚਾਹੇ ਉਹ ਨਗਰ ਨਿਗਮ ਅਧੀਨ ਵਾਲੇ ਕੰਮ ਹੈ ਜਾਂ ਉਹ ਬਿਲਡਰਾਂ ਦੇ ਨਾਲ ਜਿਹੜੀ ਮਿਲੀ ਭੁਗਤ ਕਰਕੇ ਪੁਲਿਸ ਜਿਹੜੀ ਹੈ ਉਹਨਾਂ ਨੂੰ ਖੱਜਲ ਖੁਆਰ ਕਰ ਰਹੀ, ਬਿਲਡਰਾਂ ਨੂੰ ਤੇ ਨਾਲ ਮਿਲੀ ਭੁਗਤ ਕਰਕੇ ਜਿਹੜੇ ਪੀੜਤ ਲੋਕ ਨੇ ਪੁਲਿਸ ਦੇ ਦਫ਼ਤਰ ਦੇ ਗੇੜੇ ਕੱਢ ਰਹੇ, ਜਾਂ ਇਮੀਗ੍ਰੇਸ਼ਨ ਦੇ ਪੀੜਤ ਲੋਕ ਦਰ ਦਰ ਠੋਕਰਾਂ ਖਾ ਰਹੇ ਨੇ, ਇਹ ਸਾਰੇ ਮਾਮਲਿਆਂ ਨੂੰ ਇਕੱਠੇ ਕਰਕੇ ਅਸੀਂ ਹੁਣ ਤਿੰਨ ਤਰੀਕ ਨੂੰ, ਤਿੰਨ ਤਰੀਕ ਵੀਰਵਾਰ ਨੂੰ ਗਿਆਰਾਂ ਵਜੇ ਜਿਹੜਾ ਇੱਥੇ ਚੌਂਕ ਦੇ ਸੱਤ ਵਜੇ ਦੀਆਂ ਲਾਈਟਾਂ ਕੋਲੇ ਇਹ ਲੋਕ ਦੁਸਹਿਰਾ ਮਨਾਉਣਗੇ। ਐਮਐਲਏ ਦਾ, ਐਮਪੀ ਦਾ ਤੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਇੱਥੇ ਦੁਸਹਿਰਾ ਮਨਾਇਆ ਜਾਊਗਾ, ਤਾਂ ਕਿ ਕੁੰਭਕਰਨ, ਮੇਘਨਾਥ ਤੇ ਰਾਵਣ ਨੂੰ ਬਹੁਤ ਦੇਰ ਹੋ ਗਈ ਲੋਕਾਂ ਨੂੰ ਜਲਾਉਂਦਿਆਂ ਨੂੰ। ਹੰਕਾਰੀ ਰਾਜਾ ਉਹ ਮੈਨੂੰ ਲੱਗਦੀ ਘੱਟ ਸੀ, ਇਹ ਹੰਕਾਰੀ ਜ਼ਿਆਦਾ ਨੇ ਜਿਹੜੇ ਲੋਕਾਂ ਦੀ ਨਹੀਂ ਸੁਣਦੇ। ਤੇ ਇਹਨਾਂ ਦੇ ਜਿਹੜਾ ਪੁਤਲਾ ਫੂਕ ਕੇ ਇੱਥੇ ਪਿੱਟ ਸਿਆਪਾ ਤਿੰਨ ਤਰੀਕ ਨੂੰ ਕਰਿਆ ਜਾਵੇਗਾ। ਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਵੀਰੋ। ਇਹ ਗਰੀਬ ਲੋਕਾਂ ਨੂੰ ਪ੍ਰੈਸ ਨੇ, ਮੀਡੀਆ ਨੇ ਪਹਿਲਾਂ ਵੀ ਇਨਸਾਫ ਦਵਾਉਂਦੀ ਰਹੀ ਤੇ ਅੱਜ ਵੀ ਇਨਸਾਫ ਦਵਾਉਣ, ਤਾਂ ਲੋਕਾਂ ਦੀ ਆਵਾਜ਼ ਜਿਹੜੀ ਉਹਨਾਂ ਗੂੰਗੇ ਬੋਲੇ ਐਮਐਲਏ ਤੱਕ, ਗੂੰਗੇ ਬੋਲੇ ਮੰਤਰੀਆਂ ਤੱਕ, ਗੂੰਗੇ ਬੋਲੇ ਐਮਪੀਆਂ ਤੱਕ ਪਹੁੰਚਣੀ ਚਾਹੀਦੀ ਹੈ। ਜਦੋਂ ਇਲੈਕਸ਼ਨ ਆਉਂਦਾ, ਵੋਟਾਂ ਆਉਂਦੀਆਂ, ਤਾਂ ਇਹਨਾਂ ਨੂੰ ਐਸਸੀ ਬੀਸੀ ਇਹ ਲੋਕ, ਛੋਟੇ ਸਮਾਜ ਯਾਦ ਆ ਜਾਂਦਾ। ਜਦੋਂ ਵੋਟਾਂ ਦੇ ਜਿੱਤ ਕੇ ਕੁਰਸੀਆਂ ਤੇ ਬੈਠ ਜਾਂਦੇ, ਫਿਰ ਉਹਨਾਂ ਨੂੰ ਕੋਈ ਯਾਦ ਨਹੀਂ ਆਉਂਦਾ। ਇਹ ਸਾਰੇ ਮਸਲੇ ਨੂੰ ਲੈ ਕੇ ਅਸੀਂ ਤਿੰਨ ਤਰੀਕ ਨੂੰ ਜਿਹੜਾ ਸੱਤ ਵਜੇ ਦੀ ਲਾਈਟਾਂ ਕੋਲੇ ਵੱਡਾ ਇੱਕ ਕਾਫਲਾ ਇਕੱਠਾ ਕਰਕੇ, ਹੋਰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ, ਜਿਹੜੇ ਮੋਹਾਲੀ ਤੋਂ ਪੀੜਤ ਹੈ, ਇਮੀਗ੍ਰੇਸ਼ਨ ਟਰੈਵਲ ਏਜੰਟਾਂ ਤੋਂ ਪੀੜਤ ਨੇ ਜਾਂ ਬਿਲਡਰਾਂ ਤੋਂ ਪੀੜਤ ਨੇ, ਉਹ ਸਾਰੇ ਇਕੱਠੇ ਹੋ ਕੇ ਗਿਆਰਾਂ ਤਰੀਕ ਨੂੰ ਗਿਆਰਾਂ ਵਜੇ ਤਿੰਨ ਤਰੀਕ ਨੂੰ ਪਹੁੰਚੋ, ਤਾਂ ਕਿ ਆਪਾਂ ਵੱਡਾ ਇਕੱਠ ਕਰਕੇ ਇਹਨਾਂ ਦੇ ਪੁਤਲੇ ਫੂਕ ਸਕੀਏ।
ਬਲਵਿੰਦਰ ਕੁੰਭੜਾ ਜੀ, ਸਿੱਧਾ ਜਿਹਾ ਸਵਾਲ ਹੈ ਕਿ ਤੁਸੀਂ ਤਿੰਨ ਚਾਰ ਚੀਜ਼ਾਂ ਦੀ ਗੱਲ ਕਰ ਰਹੇ ਹੋ ਅੱਜ ਪ੍ਰੈਸ ਕਾਨਫਰੰਸ 'ਤੇ ਕਿ ਚਾਹੇ ਮਾਮਲਾ ਮਦਨ ਹੇੜੀ ਦਾ ਇਮੀਗ੍ਰੇਸ਼ਨ ਦਾ ਹੋਵੇ, ਚਾਹੇ ਉਹ ਸੁਲਭ ਸ਼ੌਚਾਲਿਆ ਦਾ ਹੋਵੇ, ਚਾਹੇ ਐਸਜੀਵੀਸੀ ਰਿਜ਼ਰਵੇਸ਼ਨ ਦੇ ਜਿਹੜੇ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਰਹੇ ਪੰਜਾਬ 'ਚ ਉਹਨਾਂ ਦਾ ਮਸਲਾ ਹੋਵੇ, ਇਹ ਸਾਰੇ ਮਸਲਿਆਂ ਦਾ ਤੁਸੀਂ ਬਕਾਇਦੇ ਇਹਨਾਂ ਸੰਬੰਧਿਤ ਅਧਿਕਾਰੀਆਂ ਨੂੰ ਸਬੂਤ ਦੇ ਰਹੇ ਹੋ, ਪ੍ਰੂਫ ਦੇ ਰਹੇ ਹੋ, ਪਰ ਸਰਕਾਰ ਜਾਂ ਪੁਲਿਸ ਤੇ ਇੰਨਾ ਕਿਉਂ, ਮਤਲਬ ਕਿ ਇਹਨਾਂ ਦੇ ਹੱਥ ਖੁੱਲੇ ਨੇ, ਕਿਉਂ ਕੰਟਰੋਲ ਕਿਉਂ ਨਹੀਂ ਹੋ ਰਿਹਾ ਜਾਂ ਇਹਨਾਂ ਲੋਕਾਂ ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ ਹੈ?
ਜਿਵੇਂ ਕਹਿ ਦਿੰਦੇ ਆ ਇੱਕ ਪੁਰਾਣੀ ਕਹਾਵਤ ਹੈ ਵੀ ਕੁੱਤੀ ਚੋਰਾਂ ਨਾਲ ਰਲ ਗਈ। ਜਦੋਂ ਕੁੱਤੀ ਚੋਰਾਂ ਨਾਲ ਲੱਗ ਜਾਏ ਤਾਂ ਚੋਰੀ ਹੋਣੀ ਸੰਭਵ ਸੰਭਵ ਹੈਗੀ। ਜਦੋਂ ਕਿ ਜਿਹਨੇ ਬੰਦੇ ਨੇ ਠੱਗੀ ਮਾਰੀ, ਇਸ ਵਿਅਕਤੀ ਨਾਲ ਬੱਤੀ ਲੱਖ ਦੀ ਠੱਗੀ ਮਾਰੀ, ਉਹ ਲੱਖ ਦੋ ਲੱਖ ਰੁਪਇਆ ਪੁਲਿਸ ਨੂੰ ਰਿਸ਼ਵਤ ਦੇਊਗਾ, ਪਰ ਜਿਹੜਾ ਪਹਿਲਾਂ ਹੀ ਬੰਦਾ ਪੀੜਤ ਹੈ ਇਹ ਪੁਲਿਸ ਨੂੰ ਕੀ ਦੇ ਦਊਗਾ? ਅੱਜ ਪੁਲਿਸ ਜਿਹੜੀ ਹੈ ਚੋਰਾਂ ਠੱਗਾਂ ਨਾਲ ਮਿਲ ਕੇ ਆਪਣਾ ਜਿਹੜਾ ਮਾਰਜਨ ਹੈ ਉਹ ਕੱਢਦੀ ਹੈ। ਇੱਥੇ ਹਿੱਸਾ ਪੱਤੀ ਤੇ ਚੱਲ ਰਿਹਾ। ਜੇ ਕਿਸੇ ਬੰਦੇ ਦੇ ਪੈਸੇ ਕਢਾਣੇ ਪੁਲਿਸ ਨੇ, ਇਹਨੂੰ ਕਹਿਤਾ ਵੀ ਦਸ ਲੱਖ ਰੁਪਇਆ ਲੈ ਲੈ, ਬੱਤੀ ਲੱਖ ਨੂੰ ਛੱਡ। ਦੂਜੇ ਨੂੰ ਡੇਢ ਕਰੋੜ ਵਾਲੇ ਨਾਲ ਇੱਕ ਨਾਲ ਠੱਗੀ ਹੋਈ ਹੈ ਸ਼ੋਰੂਮ ਵਾਲੇ ਨਾਲ, ਉਹਨੂੰ ਕਹਿੰਦੇ ਤੁਹਾਨੂੰ ਕਰੋੜ ਰੁਪਇਆ ਦਵਾ ਦਿੰਦੇ ਜੀ, ਤੁਸੀਂ ਰੇਟ ਛੱਡ ਦਿਓ, ਪੰਜਾਹ ਲੱਖ ਛੱਡ ਦਿਓ। ਇੱਥੇ ਜਿਹੜੀ ਹੈ ਮਹਿੰਗੀ ਜ਼ਮੀਨਾਂ, ਮਹਿੰਗੀ ਪ੍ਰਾਪਰਟੀ ਹੋਣ ਕਰਕੇ ਲੋਕਾਂ ਨਾਲ ਜਿਹੜੇ ਮੈਨੂੰ ਲੱਗਦੀ ਇਹ ਪ੍ਰਾਪਰਟੀ ਦਾ ਕੰਮ ਕਰ ਰਹੇ ਪੁਲਿਸ ਅਫਸਰ ਬਣ ਕੇ, ਪ੍ਰਾਪਰਟੀ ਦਾ ਕੰਮ ਚੱਲ ਰਿਹਾ ਇੱਥੇ, ਹੋਰ ਕੋਈ ਗੱਲ ਨਹੀਂ ਹੈ। ਜਿਨ੍ਹਾਂ ਦੀ ਇੱਥੇ ਦਾ ਵਿਧਾਇਕ, ਇੱਥੇ ਦਾ ਐਮਪੀ ਜਾਂ ਮੁੱਖ ਮੰਤਰੀ ਨੂੰ ਕੋਈ ਸਾਰ ਨਹੀਂ ਲੈਂਦਾ ਲੋਕਾਂ ਨੂੰ। ਜਦ ਕਿ ਤੁਹਾਡੇ ਰਾਹੀਂ ਹਰ ਇੱਕ ਅੱਗੇ ਹੁੰਦਾ ਸੀ ਵੀ ਖਬਰ ਤੇ ਨੋਟਿਸ ਹੋ ਜਾਂਦਾ ਸੀ, ਸਰਕਾਰ ਜਵਾਬ ਤਲਬੀ ਕਰਦੀ ਸੀ। ਮੈਨੂੰ ਲੱਗਦੀ ਹੁਣ ਅੱਖਾਂ ਤੋਂ ਅੰਨੇ ਨੇ ਤੇ ਕੰਨਾਂ ਤੋਂ ਬੋਲੇ ਨੇ, ਕੋਈ ਬੰਦਾ ਇੱਥੇ ਸੁਣਨ ਵਾਲਾ ਨਹੀਂ। ਇਹ ਲੋਕ ਖੁਦ ਆਪਣਾ ਜਿਹੜਾ ਹੈਗਾ ਨਿਆਂ ਇਨਸਾਫ ਲੈਣ ਵਾਸਤੇ ਇਕੱਠੇ ਹੋਣਗੇ ਤਾਂ ਇਹਨਾਂ ਦਾ ਪਿੱਠ ਸਿਆਪਾ ਜਿਹੜਾ ਪੁਤਲੇ ਫੂਕ ਕੇ ਅਸੀਂ ਕਰਾਂਗੇ।
ਜਿਹੜਾ ਤੁਸੀਂ ਐਕਸ਼ਨ ਤਿੰਨ ਅਕਤੂਬਰ ਨੂੰ ਕਰਨ ਜਾ ਰਹੇ ਹੋ, ਇੱਕ ਬਹੁਤ ਵੱਡੇ ਵੱਡੇ ਅਧਿਕਾਰੀਆਂ, ਮੰਤਰੀਆਂ ਦੇ ਖਿਲਾਫ ਕਰਨ ਜਾ ਰਹੇ ਹੋ, ਮੁੱਖ ਮੰਤਰੀ ਦਾ ਵੀ ਉਹਦੇ ਚ ਨਾਂ ਸ਼ਾਮਿਲ ਹੈ, ਪੰਜਾਬ ਦੇ ਡੀਜੀਪੀ ਤੱਕ ਤੁਸੀਂ ਮਤਲਬ ਗੁਹਾਰ ਲਾ ਚੁੱਕੇ ਹੋ, ਐਡੇ ਵੱਡੇ ਆਈਪੀਐਸ ਅਧਿਕਾਰੀਆਂ ਤੱਕ ਜਦੋਂ ਇਸ ਤਰ੍ਹਾਂ ਦਾ ਸੰਗੀਨ ਮਾਮਲਾ ਪਹੁੰਚਦਾ ਹੈ, ਉਸ ਦੇ ਬਾਅਦ ਵੀ ਕਾਰਵਾਈ ਨਹੀਂ ਹੁੰਦੀ ਤੇ ਪੰਜਾਬ ਦੇ ਆਵਾਮ ਨੂੰ ਕਿਸ ਤਰ੍ਹਾਂ ਦਾ ਮੈਸੇਜ ਜਾਂਦਾ ਹੈ?
ਮੈਂ ਕਿਹਾ ਜੀ, ਜਿਵੇਂ ਅੱਜ ਅਸੀਂ ਜ਼ਿਲ੍ਹੇ ਮੋਹਾਲੀ ਦੀ ਗੱਲ ਕਰ ਲਈਏ, ਜਿਸ ਦਿਨ ਤਿੰਨ ਤਰੀਕ ਨੂੰ ਆਣਾ, ਸਾਡੇ ਕੋਲ ਇੱਕ ਕੇਸ ਮੁਕਤਸਰ ਤੋਂ ਆ ਰਿਹਾ, ਇੱਕ ਕੇਸ ਜਲੰਧਰ ਤੋਂ ਆ ਰਿਹਾ, ਇੱਕ ਲੁਧਿਆਣੇ ਤੋਂ ਆ ਰਿਹਾ। ਉਦੋਂ ਪੂਰੇ ਪੰਜਾਬ ਪੱਧਰ ਤੇ ਤੁਹਾਨੂੰ ਆਪਣੀ ਆਪਣੀ ਸਟੇਟਮੈਂਟ ਦੇਣਗੇ ਵੀ ਕਿਵੇਂ ਲੋਕਾਂ ਨੂੰ ਲਤਾੜ। ਇੱਥੇ ਮੋਹਾਲੀ ਜ਼ਿਲ੍ਹੇ ਦੀ ਤਾਂ ਅਸੀਂ ਪਹਿਲ ਦੇ ਤੌਰ ਤੇ ਗੱਲ ਕਰਦੇ ਹਾਂ, ਅਸੀਂ ਮੋਹਾਲੀ ਜ਼ਿਲ੍ਹੇ 'ਚ ਬੈਠੇ ਨੇ, ਸਾਡੇ ਨਾਲ ਸੰਬੰਧਿਤ ਕੇਸ ਹੈ, ਪਰ ਉਸ ਦਿਨ ਦੇ ਬਾਹਰਲੇ ਡਿਸਟ੍ਰਿਕਟਾਂ ਦੇ ਵੀ ਆਉਂਗੇ। ਪੂਰੇ ਪੰਜਾਬ ਦਾ ਜਿਹੜਾ ਅੱਜ ਡੀਜੀਪੀ ਵਾਲਾ ਕੰਮ ਹੈ, ਜਿਵੇਂ ਹਾਈ ਕੋਰਟ ਕੇਸ ਚੱਲ ਰਹੇ ਨੇ, ਕਹਿੰਦੇ ਸਾਡੇ ਕੋਲੇ ਪੈਂਡਿੰਗ ਕੇਸ ਕੋਈ ਨਹੀਂ, ਸਾਰੀਆਂ ਕੰਪਲੀਟ ਆ, ਪਰ ਦੋ ਦੋ ਸਾਲ ਹੋ ਗਏ। ਇਹ ਸੱਪ ਵਾਂਗੋਂ ਗੋਲ ਗੁੰਡਲੀ ਮਾਰ ਕੇ ਜਿਹੜੇ ਐਸਪੀ ਹੈ, ਡੀਐਸਪੀ ਹੈ, ਉਹ ਗੋਲ ਗੁੰਡਲੀ ਸੱਪ ਵਾਂਗੂ ਮਾਰ ਕੇ ਪੀੜਤ ਲੋਕਾਂ ਦੀ ਫਾਈਲਾਂ ਦੱਬੀ ਬੈਠੇ ਹੈ। ਜੇ ਬੰਦਾ ਉੱਥੇ ਚਾਰ ਪੈਸੇ ਦੇਊਗਾ, ਉਹਦਾ ਫਾਈਲ ਛੇੜਦੇ, ਨਹੀਂ ਤਾਂ ਫਾਈਲ ਕੋਈ ਛੇੜ ਦੇਵੇ।
ਤੇ ਪੰਜਾਬ ਦੀ ਮੌਜੂਦਾ ਸਰਕਾਰ ਇੱਕ ਸਕੀਮ ਚਲਾ ਰਹੀ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਉਹ ਬਾਰ-ਬਾਰ ਕਹਿੰਦੇ ਕਿ ਵੀ ਸਰਕਾਰ ਜਿਹੜੀ ਹੈ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਕੰਮ ਕਰ ਰਹੀ ਹੈ। ਤੁਹਾਡਾ ਆਰੋਪ ਹੈ ਕਿ ਤੁਸੀਂ ਵਿਦ ਪ੍ਰੂਫ ਐਵੀਡੈਂਸ ਲੈ ਕੇ ਅਧਿਕਾਰੀਆਂ ਦੇ ਦ- ਦਫ਼ਤਰ ਜਾਂਦੇ ਹੋ, ਉਹਨਾਂ ਦੇ ਕੋਲ ਜਾਂਦੇ ਹੋ, ਜਿਸ ਅਧਿਕਾਰੀ ਦੀ ਡਿਊਟੀ ਬਣਦੀ ਕਾਰਵਾਈ ਕਰਨ ਦੀ, ਫਿਰ ਵੀ ਕੰਮ ਨਹੀਂ ਹੋ ਰਿਹਾ।
ਇਹ ਜਿਵੇਂ ਕਹਿੰਦੇ ਸੀ ਤਰਤਾਲੀ ਸੁਵਿਧਾਵਾਂ ਤੁਹਾਨੂੰ ਘਰੇ ਬੈਠੇ ਨੂੰ ਮਿਲਣਗੀਆਂ, ਟੋਲ ਫ੍ਰੀ ਨੰਬਰ ਦਿੱਤੇ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਵੀ ਨਾ ਰਿਸ਼ਵਤ ਵਾਲੇ ਦਾ ਗਿਫਟ ਰੱਖਿਆ ਜਾਊਗਾ। ਤੁਸੀਂ ਸਾਡੇ ਤੇ ਮੈਸੇਜ ਕਰਦੇ ਹੋ, ਫੋਟੋ ਪਾਉਂਦੇ, ਪਰ ਅਸੀਂ ਤਾਂ ਹਲਫੀਆ ਬਿਆਨ ਦੇ ਕੇ ਦੱਸ ਰਹੇ ਹਾਂ, ਐਫੀਡੇਵਿਟ ਦੇ ਕੇ ਦੱਸ ਰਹੇ ਹਾਂ, ਪਰਚੇ ਲਈ ਫਿਰ ਰਹੇ ਹਾਂ ਵੀ ਆਹ ਬੰਦੇ ਨੇ ਠੱਗੀ ਕਰੀ ਹੈ। ਜਦੋਂ ਹੁਣ ਫੜਨ ਵਾਲੀ ਕੋਈ ਨਹੀਂ, ਇਹ ਸਰਕਾਰ ਦਾ ਸਾਰਾ ਇਹ ਜਿਹੜਾ ਡਰਾਮੇਬਾਜ਼ੀ ਹੈ। ਇਹ ਜਿਵੇਂ ਸਟੇਜਾਂ ਤੇ ਕਮੈਂਟਰੀ ਹੁੰਦੀ ਸੀ, ਜਿਵੇਂ ਸਟੇਜਾਂ ਤੇ ਕਮੇਡੀ ਹੁੰਦੀ ਸੀ, ਉਸੇ ਤਰ੍ਹਾਂ ਚੱਲ ਰਹੀ ਹੈ। ਮੈਨੂੰ ਲੱਗਦਾ ਸਰਕਾਰ ਨਾਂ ਦੀ ਕੋਈ ਇੱਥੇ ਚੀਜ਼ ਹੈ ਨਹੀਂ। ਬਿਲਡਰਾਂ ਦੀ ਗੱਲ ਕਰੀਏ, ਚਾਹੇ ਉਹ ਅਲੱਗ-ਅਲੱਗ ਜਿਹੜੀਆਂ ਗੈ- ਗੈਰ ਕਾਨੂੰਨੀ ਕਲੋਨੀਆਂ ਕਹਿ ਲਓ, ਨਵੇਂ ਸੈਕਟਰ ਕਹਿ ਲਓ, ਉੱਥੇ ਪਲਾਟ ਕੱਟੇ ਆ, ਜਿਵੇਂ ਬਹੁਤ ਸਾਰਾ ਜਿਹੜਾ ਠੱਗੀ ਫਰਾਡ ਹੋ ਰਿਹਾ। ਹਰ ਇੱਕ ਪੁਲਿਸ ਅਫਸਰ ਕੋਲੇ ਜਿਹੜੇ ਪੀੜਤ ਜਾਂਦੇ ਨੇ ਤਾਂ ਦੋ ਦੋ ਸਾਲ ਤੋਂ ਚੱਕਰ ਜਿਹੜੇ ਐਸਐਸਪੀ ਦਫ਼ਤਰ ਕੱਢ ਰਹੇ ਨੇ। ਮੈਂ ਕਿਹਾ ਜੀ, ਜੇ ਐਸਪੀ ਅਟਵਾਲ ਜੀ ਕੋਲ, ਹਰਵੀਰ ਸਿੰਘ ਅਟਵਾਲ ਐਸਪੀ ਹੈ, ਉਹਦੇ ਕੋਲੋਂ ਜੇ ਫਾਈਲਾਂ ਕਢਾ ਲਈ, ਉਹਦੇ ਰੀਡਰ ਕੋਲ ਕਢਾ ਲਈ, ਸੌ ਦੋ ਸੌ ਫਾਈਲ ਜਿਹੜੀ ਲੋਕਾਂ ਦੀ ਦੱਬੀ ਪਈ ਹੋਊਗੀ, ਜਿੱਥੇ ਕੋਈ ਬੰਦਾ ਜਿਹੜਾ ਕੋਈ ਕਾਰਵਾਈ ਨਹੀਂ ਕਰਦਾ। ਮੈਂ ਦਸ ਵਾਰੀ ਉਹਨਾਂ ਨੂੰ ਮਿਲਣ ਜਾਇਆ, ਜਦੋਂ ਵੀ ਕੋਈ ਮਿਲਣ ਜਾਂਦਾ ਹੈ ਤਾਂ ਸਾਡੀ ਮੀਟਿੰਗ ਚੱਲ ਰਹੀ ਹੈ ਜੀ, ਬਹੁਤ ਸੀਰੀਅਸ ਮੈਟਰ ਹੈ ਜੀ, ਫਲਾਣਾ ਜੀ ਹਾਈ ਕੋਰਟ ਮੈਟਰ ਹੈ ਜੀ। ਕੋਈ ਮਤਲਬ ਰੀਡਰ ਕਰਨ ਨੂੰ ਤਿਆਰ ਨਹੀਂ, ਐਸਪੀ ਕਰਨ ਨੂੰ ਤਿਆਰ ਨਹੀਂ, ਕੋਈ ਸੁਣਨ ਨੂੰ ਤਿਆਰ ਨਹੀਂ। ਬਹੁਤ ਸਾਰੇ ਜਿਹੜੇ ਪੀੜਤ ਲੋਕ ਧੱਕੇ।
ਨਾਲੇ ਤੁਸੀਂ ਇੱਕ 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 ਐਸਪੀ ਦੇ ਮਾਮਲੇ ਦੀ ਗੱਲ ਕਰ ਰਹੇ ਹੋ ਕਿ ਸੌ ਦੋ ਸੌ ਐਪਲੀਕੇਸ਼ਨਾਂ ਉਹਦੇ ਫਾਈਲ 'ਚ, ਉਹਦੇ ਦਫ਼ਤਰ 'ਚ ਹੋਣਗੀਆਂ, ਤੇ ਉਹ ਲੋਕ ਹੈ ਜਿਹੜੇ ਕਿ ਹਜੇ ਕੰਪਲੇਂਟ ਦੇਣ ਵੀ ਨਹੀਂ ਗਏ ਹੋਣਗੇ, ਇਸ ਤਰ੍ਹਾਂ ਦੇ ਵੀ ਲੋਕ ਹੋਣਗੇ ਜਿਹੜੇ ਜਾਂਦੇ ਹੀ ਨਹੀਂ ਹੋਣਗੇ।
ਮੈਂ ਪੰਜ ਕੇਸ ਸਾਡੇ ਕੋਲੇ ਇੱਥੇ, ਦਸ ਕੇਸ ਤਕਰੀਬਨ ਅਸੀਂ ਐਸਪੀ ਹਰਵੀਰ ਸਿੰਘ ਅਟਵਾਲ ਦੇ ਦਸ ਕੇਸ ਅਸੀਂ ਇੱਥੇ ਇਸ ਟੇਬਲ ਤੇ ਦੇ ਸਕਦੇ ਹਾਂ ਵੀ ਆਹ ਪੈਂਡਿੰਗ ਜਿਹੜੀਆਂ ਇਨਕੁਆਰੀਆਂ ਉਹਦੇ ਕੋਲੇ ਪਈਆਂ ਸਾਲ ਸਾਲ ਤੋਂ, ਛੇ ਮਹੀਨੇ ਤੋਂ ਮੇਰੀ ਖੁਦ ਦੀ ਇਨਕੁਆਰੀ ਪਈ ਹੈ। ਉਹ ਜਦੋਂ ਸਾਨੂੰ ਇਨਸਾਫ ਨਹੀਂ ਲੋਕਾਂ ਨੂੰ ਦਿੰਦਾ, ਜਿਹੜੇ ਤੁਹਾਡੇ ਨਾਲ ਚਾਰ ਵਿਚਰਨ ਵਾਲੇ ਐ, ਸਾ ਜਾਣਕਾਰੀ ਰੱਖਦੇ ਐ, ਬਾਕੀ ਲੋਕਾਂ ਦਾ ਕੀ ਹਾਲ ਹੋਊਗਾ ਉੱਥੇ ਪੁਲਿਸ ਦਫ਼ਤਰ 'ਚ? ਇਹ ਸਾਰੀ ਡਰਾਮੇਬਾਜ਼ੀ ਹੈ, ਸਾਰਾ ਕੁਝ ਬੁਰਾ ਹਾਲ, ਬੁਰੀ ਤਰ੍ਹਾਂ ਜਿਹੜੀ ਹੈ ਸਰਕਾਰ ਫੇਲ ਹੋ ਚੁੱਕੀ।
Thank you sir. ਤੋਂ ਪਹਿਲਾਂ ਆਪਣਾ ਨਾਂ ਕੀ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਤੇ ਕਹਿਣਾ ਕੀ ਚਾਹੁੰਦੇ ਹੋ ਅੱਜ ਤੁਸੀਂ ਪ੍ਰੈਸ ਕਾਨਫਰੰਸ?
ਮੇਰਾ ਨਾਮ ਹਰਜਿੰਦਰ ਸਿੰਘ ਹੈ, ਪਿੰਡ ਮੇਰਾ ਮਦਨਹੇੜੀ ਹੈ, ਤਹਿਸੀਲ ਖਰੜ,
ਉੱਚੀ।
ਜ਼ਿਲ੍ਹਾ ਮੋਹਾਲੀ ਹੈ।
ਮੈਂ ਆਪਣੇ ਬੇਟੇ ਨੂੰ ਵਿਦੇਸ਼ ਭੇਜਣ ਲਈ ਬੱਤੀ ਲੱਖ ਰੁਪਏ ਡਰਾਈਵਰ ਲੈਟਰ ਨੂੰ ਦਿੱਤਾ ਸੀ। ਉਹਨਾਂ ਨੇ ਮੈਨੂੰ ਜਾਲੀ ਵੀਜ਼ਾ, ਜਾਲੀ ਟਿਕਟ ਕਰਵਾ ਕੇ ਦਿੱਤਾ। ਉਹ ਦਿੱਲੀ ਤੋਂ ਏਅਰਪੋਰਟ ਤੋਂ ਵਾਪਸ ਆ ਗਿਆ। ਮੁੜ ਕੇ ਮੈਂ ਪੈਸੇ ਮੰਗੇ, ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਤੇ ਫਿਰ ਮੈਂ ਪਰਚਾ ਕਰਾਇਆ। ਸਾਲ ਬਾਅਦ ਆਏ ਧਰਨੇ ਲਾ ਕੇ, ਇੱਕ ਸਾਲ ਦੋ ਮਹੀਨੇ ਹੋ ਗਏ ਹਨ ਉਹ ਪਰਚੇ ਹੋਏ ਨੂੰ ਵੀ, ਹਾਲ ਤੱਕ ਕੋਈ ਰੈਟ ਨਹੀਂ ਪਈ। ਡਿਊਟੀ ਸਾਹਿਬ ਨੂੰ ਮੈਂ ਮਿਲਿਆ, ਖਰੜ ਨੂੰ, ਐਸਐਚਓ ਨੂੰ ਮਿਲਿਆ, ਦੁਬਾਰਾ ਐਸਐਸਪੀ ਸਾਹਿਬ ਨਵੇਂ ਆਏ, ਇਹਨਾਂ ਨੂੰ ਵੀ ਮਿਲੇ ਦੁਬਾਰਾ। ਫਿਰ ਉਹਨਾਂ ਨੇ ਐਸਐਸਪੀ ਨੂੰ ਮਾਰਕ ਕਰਤੀ। ਉਲਟ ਸਾਹਿਬ ਕੋ ਮੇਰੀ ਬਿਆਨ ਲੈ ਕੇ ਮੈਨੂੰ ਵਾਪਸ ਕਰਦੇ ਆ। ਪਾਰਟੀ ਨੂੰ ਕੋਈ ਨਹੀਂ ਬੁਲਾਇਆ ਉੱਥੇ ਹੈਗਾ।
ਪਾਰਟੀ ਇੱਥੇ ਹੀ ਹੈਗੀ ਹੈ, ਘੁੰਮ ਰਹੀ ਹੈ ਇੱਥੇ ਹੀ ਲੋਕ।
ਔਰ ਉਰੀ ਘੁੰਮਦੇ
ਤੁਹਾਡਾ ਤੁਸੀਂ
ਜਿਹਨਾਂ ਦੇ ਪਰਚਾ ਹੋਇਆ ਹੋਇਆ ਹੈ, ਉੱਥੇ ਹੀ ਮੋਹਾਲੀ ਸ਼ਹਿਰ 'ਚ ਹੀ ਘੁੰਮ ਰਹੇ ਨੇ।
ਆ, ਮੋਹਾਲੀ ਸ਼ਹਿਰ ਚ ਘੁੰਮਦੇ ਲੋਕਲ ਬੰਦੇ ਸਾਰੇ ਉਰੇ ਦੇ।
ਐਫ ਆਈ ਆਰ ਕਰਨ ਦੇ ਬਾਵਜੂਦ ਵੀ ਅਰੈਸਟਿੰਗ ਕਿਸੇ ਦੀ ਨਹੀਂ ਹੋਈ, ਕੋਈ ਅਰੈਸਟ ਨਹੀਂ ਹੋਇਆ, ਉਲਟਾ ਤੁਹਾਨੂੰ ਬੁਲਾਇਆ ਜਾ ਰਿਹਾ।
ਕੋਈ ਰੈਟ ਨਹੀਂ ਕੱਟੀ ਗਈ, ਇੱਕ ਸਾਲ ਤੋਂ ਉੱਪਰ ਹੋ ਗਏ। ਹਾਂ, ਮੈਂ ਐਸਐਸਪੀ ਨੇ ਮੈਨੂੰ ਬੁਲਾਇਆ, ਹਮਕੋ ਮੈਨੂੰ ਮੇਰੇ ਬਿਆਨ ਲੈ ਕੇ ਮੈਨੂੰ ਵਾਪਸ ਕਰ ਦਿੰਦੇ ਦੁਬਾਰਾ। ਜਿਹੜੀ ਪਾਰਟੀ ਬਿਆਨ ਤਾਂ ਉਹਨਾਂ ਦਾ ਲੈਣੇ ਚਾਹੀਦਾ। ਮੈਂ ਤਾਂ ਦਰਖਾਸਤ ਕਰਤਾ ਨਾ, ਮੇਰੇ ਤਾਂ ਕੋਈ ਬਣਦਾ ਨਹੀਂ ਹੈਗਾ। ਇਸ ਲਈ ਮੈਨੂੰ ਇਨਸਾਫ ਮਿਲਣਾ ਚਾਹੀਦਾ ਔਰ
ਬਿਲਕੁਲ ਸਰ, ਤੁਸੀਂ ਪੰਜਾਬ ਤੋਂ ਆਪਣੇ ਬੱਚੇ ਦਾ ਜਿਹੜਾ ਫਿਊਚਰ ਹੈ ਬਣਾਉਣ ਲਈ ਤੁਸੀਂ ਬਾਹਰ ਭੇਜਣਾ ਸੀਗਾ, ਤੁਸੀਂ ਤਾਂ ਤਰੀਕੇ ਨਾਲ ਮਤਲਬ ਸਭ ਕੁਝ ਦੇਖ ਕੇ ਕਾਗਜ਼ ਵਾ ਜੋ ਵੀ ਉਹਦਾ ਇਮੀਗ੍ਰੇਸ਼ਨ ਦਾ, ਪਰ ਪਿੱਛੇ ਦੀ ਕਹਾਣੀ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਅੱਗੇ ਬੈਠਾ ਬੰਦਾ ਕੀ ਕਰ ਰਿਹਾ, ਕੀ ਉਹਦੇ ਮਨ 'ਚ ਚੱਲ ਰਿਹਾ। ਐਫ ਆਈ ਆਰ ਹੋਣ ਦੇ ਬਾਵਜੂਦ ਵੀ ਪੁਲਿਸ ਉਹਨਾਂ ਤੇ ਨੱਥ ਨਹੀਂ ਪਾਉਂਦੀ ਹੈ। ਪੂਰੇ ਮੈਟਰ ਨੂੰ ਪੂਰਾ ਤੁਹਾਡੀ ਅੰਤਰਾਤਮਾ ਕੀ ਕਹਿੰਦੀ ਹੈ? ਤੁਸੀਂ ਪੰਜਾਬੀ ਹੋ, ਤੁਸੀਂ ਕੀ ਦੇਖਦੇ ਹੋ ਇਸ ਕਾਰਵਾਈ 'ਚ ਕਿੰਨੀ ਮਤਲਬ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਸੀ, ਕਿਉਂ ਨਹੀਂ ਹੋਈ ਹੈ?
ਕੀ ਕਹਿਣਾ ਚਾਹੋਗੇ?
ਤੇ ਪੁਲਿਸ ਮਿਲੀ ਹੋਈ ਹੈ, ਇਹਨੂੰ ਸਾਰੇ ਮਿਲਦੇ, ਪੈਸੇ ਦਿੰਦੇ ਆ ਕੇ ਉਹਨਾਂ ਨੂੰ। ਮੈਂ ਐਸਐਸਪੀ ਸਾਹਿਬ ਨੂੰ ਮਿਲਿਆ, ਡੀਐਸਪੀ ਖਰੜ ਨੂੰ ਮਿਲਿਆ, ਤਿੰਨ ਤਾਂ ਐਸਐਚਓ ਬਦਲੇ ਖਰੜ ਦੇ, ਤਿੰਨਾਂ ਨਾਲੋਂ ਮਿਲਿਆ। ਮੇਰਾ ਆਈਓ ਬਦਲੀ ਨਹੀਂ ਕਰਿਆ ਹੁਣ ਤੱਕ ਇਹਨਾਂ ਨੇ। ਮੈਂ ਕਿਹਾ ਵੀ ਮੇਰਾ ਆਈਓ ਬਦਲੀ ਕਰ ਦਿਓ, ਵੀ ਕੋਈ ਵਧੀਆ ਬੰਦਾ ਲਾ ਦਿਓ। ਉਹ ਫਾਈਲ ਵੀ ਮੇਰੀ ਉਹੀ ਕਿ ਆਈਓ ਕੋਲ ਪਈ ਹੈ ਜਿੱਦਾਂ ਇਹ ਪਰਚਾ ਹੋਇਆ।
ਨਵੇਂ ਐਸਐਸਪੀ ਸਾਹਿਬ ਆਏ, ਉਹਨਾਂ ਨੂੰ ਮਿਲਿਆ ਤੁਸੀਂ? ਆਈਓ ਦੀ ਚੇਂਜ ਦੀ ਗੱਲ ਕੀਤੀ ਕਿ ਉਹਨਾਂ ਨੂੰ ਬਦਲ ਦਿੱਤਾ ਜਾਵੇ, ਉਹਨਾਂ ਨੇ ਕਿਹਾ ਕੋਈ ਰਿਸਪੌਂਸ?
ਹਾਂ ਹਾਂ ਕੋਈ ਕੋਈ ਰਿਸਪੌਂਸ ਨਹੀਂ ਦਿੱਤਾ ਜੀ ਐਸਐਚਓ ਨੇ ਖਰੜ ਨੇ।
ਆਈਓ ਤੱਕ नहीं चेंज कर रहे हैं।
ਨਹੀਂ ਜੀ।
हाँ सर, आपका नाम क्या है और क्या कहना चाहते हो?
सर, मेरा नाम ऋषिराज महार है और मैं पिछले बारह पंद्रह सालों से बाथरूम सफाई का काम करता था वख वख टॉयलेटों पे, कभी यहाँ कभी वहाँ। मगर जब से ये नई कंपनी आई है, सुलभ इंटरनेशनल कंपनी, ये एक अप्रैल दो हज़ार चौबीस से आई है। इसने ऐसा भ्रष्टाचार फैला दिया है मोहाली के अंदर, एस एस नगर के अंदर, कि इसके सारे सुपरवाइजर, कम से कम पांच सुपरवाइजर हैं, इन्होंने ऐसा जाल फैलाया मोहाली के अंदर कि रिश्वतखोरी का पूरा एकदम अच्छा से अच्छे से तांडव मचाया है, जिसमें नगर निगम के कुछ आला अधिकारी भी मिले हुए हैं और इनके जो मास्टरमाइंड हैं राम कुमार गुप्ता और जेपी सिन्हा, जो ऊपर बैठे बैठे इनको ऑर्डर देते रहते हैं, रिमोट कंट्रोल से ये रिश्वतखोरी का जाल फैला रहे हैं। मगर इससे भी बड़ी समस्या ये है सर कि जब से ये कंपनी आई है, इस कंपनी ने दो सौ ढाई सौ बंदे, दो सौ ढाई सौ कर्मचारी जो पिछले अपने परिवार का पालन पोषण कर रहे थे, जैसे तैसे करके गुजारा कर रहे थे, दस हजार रुपये में काम से बाहर कर दिया है और उनका कोई भी और रोजगार नहीं है। सिर्फ बाथरूम का ही रोजगार था, काम था, जिससे अपने माँ बाप का, अपने बच्चों का और अपना पालन पोषण करते थे। उसी में बच्चों की शिक्षा भी रही। बहुत ज़्यादा।
बिल्कुल सही है। एक एक आपने अभी पांच मिनट पहले बताया कि आप लोगों ने बीस बीस हजार रुपए देकर कंपनी के किसी सुपरवाइजर को बीस बीस हजार रुपए देकर एफिडेविट भी दिया है इसका आप लोगों ने कहा।
हाँ जी, हाँ जी,
कितना, क्या मानते हो कि रिश्वत मांगा है उन्होंने?
बिल्कुल सर, बिल्कुल। रिश्वतखोरी जैसे मैंने बताया बहुत ज़्यादा चल रही है पूरे एस एस नगर में और दस हल्फिया बयान हमारे पास हैं।
हम्म हम्म
बिल्कुल हकीकत में सच्ची बात है ये, उन्होंने रिश्वत ली है। ये लेने वाले पांच लोग हैं, कभी तीन आते थे, मेरे पास तीन आ गए, इनके पास दो आ गए, उनके पास चार चले गए, ऐसे ऐसे करके लिए।
लेने वाला एक आदमी है,
सबके नाम हल्फिया बयान में दिए गए हैं।
बीस बीस हजार रुपए लेने के बाद भी नौकरी से बाहर कर दिया।
नहीं, उन्होंने ये कह के बीस बीस हजार, तीस तीस हजार रुपए लिए कि आपको दोबारा काम पे रख लिया जाएगा, आपकी सैलरी भी मिलेगी, आप हमें पैसे दीजिए, बीस हजार रुपये दीजिए।
हम्म हम्म।
किसी से बीस हजार लिए, किसी से पंद्रह हजार लिए, किसी से तीस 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 हजार रुपये तक लिए हैं। अब हालात ये है, आलम ये है कि छठा महीना ये चल रहा है अप्रैल से लेकर अभी तक, बंदे काम भी कर रहे हैं और उनकी सैलरी भी नहीं दी जा रही है ठेकेदार के द्वारा और सुपरवाइजरों के द्वारा, जो कि अपनी मनमानी कर रहे हैं बहुत ही गलत तरीके से।
मांग पत्र देने के बाद क्या कहा?
मांग पत्र देने के बाद ये कहा ठीक है भाई सोचेंगे। मेयर साहब ने आश्वासन दिलाया कि सोचेंगे भाई आपके, मैं कमिश्नर साहब से बात करता हूँ, मगर एक हफ्ता हो चुका है मेयर साहब से मिले हुए, कोई कार्रवाई अभी तक हुई नहीं है। यहाँ तक कि एक लड़की के साथ छेड़खानी भी हुई है, सुपरवाइजर ने की है, ना ही उस पर कोई कार्रवाई हुई है। एस एस पी साहब के पास भी कंप्लेंट दे के आए हैं, जो पहले एस एस पी साहब थे, और अपना एस एच ओ साहब के पास भी गए एक थाने में, मगर कोई सही निर्देश वहां से मिला नहीं, सही कार्रवाई कोई हुई नहीं है, खाली आश्वासन, झूठा आश्वासन दिया गया है। तो ये बहुत ही बड़ी साजिश है गरीब समाज के साथ, जिनका जिनका बहुत ही ज़्यादा गलत शोषण होता है और ये शोषण ज़्यादा दिन तक चलने वाला नहीं है। हमारी डिमांड है कि हमें छः छः महीने की सैलरी दी जाए जो पेंडिंग है। काम भी बंदे कर रहे हैं, जो पुराने कर्मचारी हैं, जो पंद्रह साल से लगातार काम कर रहे हैं, वो काम काम पे हैं लगातार। ये कंपनी जब आई थी उसने कहा था कि भाई आपको रख लिया जाएगा, आधे बंदे निकाल निकालेंगे हम और आधे रखेंगे, आप अपनी लिस्ट बना लो। मेयर साहब ने कहा आप अपनी लिस्ट बना लो, आप जो लिस्ट दोगे उसी हिसाब से हम कर्मचारी रखेंगे।
लिस्ट बना दी गई, कर्मचारी कर्मचारी सेलेक्ट कर लिए गए, मगर वो कर्मचारी भी सेलेक्ट किए हुए रखे नहीं है। ठेकेदार और सुपरवाइजरों ने अपनी गुंडागर्दी करके अ, अपने अ, मर्जी के हिसाब से बंदे रखे हैं। जो सुपरवाइजरों के रिश्ते, रिश्तेदार थे वो रहे काम पे।
आज के हालात में क्या आपका मौजूदा मेयर, कमिश्नर, कोई अधिकारी म्युनिसिपल कॉर्पोरेशन का कोई हाथ पकड़ने को तैयार है? आप लोगों की कोई बात सुन रहा है या नहीं?
देखिए, जाते हैं, पिछली बार कुंभड़ा कुंभड़ा साहब के साथ भी गए थे, आश्वासन देते हैं हर बार, मगर कार्रवाई कुछ नहीं होती, सकारात्मक कार्रवाई कुछ नहीं होती, इसके सिवा कुछ नहीं होता है।
ਠੀਕ। ਕੀ ਨਾਂ ਕੀ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਅੰਜੂ ਬਾਲਾ ਹੈ।
ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਕਹਿਣਾ ਚਾਹੁੰਦੀ ਵੀ ਮੇਰੇ ਮੁੰਡੇ ਨੇ ਨਾ ਘਰ ਤੋਂ ਚੱਕ ਕੇ ਝੂਠਾ ਪਰਚਾ ਪਾਇਆ ਹੈ, ਅੱਠ ਵਜੇ ਸੱਤ ਸਾਹਿਬ ਨੇ ਆਹ ਨਸ਼ੇ ਦਾ ਝੂਠਾ ਪਰਚਾ ਪਾਤਾ। ਛੇ ਵਜੇ ਚੱਕ ਕੇ ਲੈ ਗਏ ਮੇਰੇ ਮੁੰਡੇ ਨੂੰ ਘਰ ਤੋਂ, ਉਹ ਸਾਢੇ ਦਸ ਵਜੇ ਦਾ ਪਰਚਾ ਪਾਤਾ ਉਹਨਾਂ ਨੇ। ਤਾਂ ਮੈਂ ਐਸਐਸਪੀ ਸਾਹਿਬ ਗਈ, ਉਹਨਾਂ ਨੇ ਵੀ ਮੇਰੀ ਕੋਈ ਸੁਣਵਾਈ ਨਹੀਂ ਕਰੀ। ਹਰਨੇਕ ਸਿੰਘ ਹੜਵਾਲ ਸਾਹਿਬ ਜੀ ਨੇ, ਉਹਨਾਂ ਨੇ ਵੀ ਨਹੀਂ ਕੋਈ ਮੇਰੀ ਸੁਣਵਾਈ ਕਰੀ।
ਝੂਠਾ ਪਰਚਾ ਕਿਵੇਂ ਕਹਿੰਦੇ ਹੋ ਕਿ ਤੁਹਾਡੇ ਮੁੰਡੇ ਤੇ ਝੂਠਾ ਪਰਚਾ ਕਿਵੇਂ ਪਾਇਆ ਗਿਆ? ਨਸ਼ੇ ਦਾ ਪਰਚਾ ਸੀ?
ਹਾਂਜੀ ਸਰ, ਘਰ ਤੋਂ ਚੱਕ ਕੇ ਲੈ ਗਏ ਮੁੰਡੇ ਨੂੰ।
ਨਸ਼ਾ ਨਹੀਂ ਕਰਦਾ ਸੀ ਮੁੰਡਾ ਤੁਹਾਡਾ?
ਨਹੀਂ ਸਰ, ਮੁੰਡਾ ਨਸ਼ਾ ਨਹੀਂ ਕਰਦਾ।
ਪੁਲਿਸ ਨੇ ਪਰਚੇ 'ਚ ਕੀ ਦਿਖਾਇਆ? ਕਿਆ ਕੁਝ-
ਸਰ, ਉਹਨਾਂ ਨੇ ਸੱਤ ਗ੍ਰਾਮ ਹੈਰੋਇਨ ਦਿਖਾਈ ਹੈ ਵੀ ਸੱਤ ਗ੍ਰਾਮ ਹੈਰੋਇਨ ਨੂੰ ਦਿਖਾਈ ਹੈ, ਵੇਚ ਰਿਹਾ ਕਹਿੰਦੇ ਇੱਥੇ ਮੰਦਰ ਕੋਲ ਬੈਠਾ।
ਤੇ ਤੁਸੀਂ ਕਹਿੰਦੇ ਤੁਹਾਡੇ ਘਰ ਤੋਂ ਚੱਕ ਕੇ ਲੈ ਗਏ ਆ?
ਹਾਂਜੀ, ਛੇ ਵਜੇ ਮੁੰਡੇ ਨੂੰ ਘਰ ਤੋਂ ਚੱਕ ਕੇ ਲੈ ਗਏ। ਮੈਨੂੰ ਕਹਿੰਦੇ ਐਚਐਸਓ ਸਾਹਿਬ ਨੇ ਬੁਲਾਇਆ ਵੀ ਥੋੜੀ ਗੱਲਬਾਤ ਕਰਨੀ ਹੈ ਮੁੰਡੇ ਨਾਲ। ਤਾਂ ਉੱਥੇ ਜਾ ਕੇ ਮੁੰਡੇ ਨੂੰ ਬੰਦ ਕਰ ਲਿਆ। ਸਾਨੂੰ ਕਹਿੰਦੇ ਥੋੜੀ ਦੇਰ ਬਾਅਦ ਆ ਜਿਓ ਵੀ ਮੁੰਡੇ ਨੂੰ ਲਿਆ। ਅਸੀਂ ਉੱਥੇ ਗਏ, ਸਾਡਾ ਮੁੰਡਾ ਸਾਨੂੰ ਉੱਥੇ ਮਿਲਿਆ ਨਹੀਂ। ਮੁੰਡਾ ਕਹਿੰਦਾ ਮੈਨੂੰ ਚੌਥੀ ਮੰਜ਼ਿਲ ਤੇ ਨਾ ਇਹਨਾਂ ਨੇ ਬੰਦ ਕਰਕੇ ਰੱਖਿਆ। ਫਿਰ ਪਹਿਲਾਂ ਇੱਕ ਮੁੰਡਾ ਸੰਤੋਕਾ ਜੀ, ਉਹਨਾਂ ਨੇ ਬਾਰਾਂ ਵਜੇ ਮੁੰਡੇ ਨੂੰ ਨੂੰ ਚੱਕਿਆ ਦੁਪਹਿਰ ਨੂੰ, ਤਾਂ ਇੱਕ ਮੁੰਡਾ ਮੋਲੀ ਦਾ ਸੀਗਾ ਜੀ। ਉਸ ਤੋਂ ਬਾਅਦ ਛੇ ਵਜੇ ਮੇਰੇ ਮੁੰਡੇ ਨੂੰ ਲੈ ਗਏ ਚੱਕ ਕੇ। ਉਸ ਤੋਂ ਬਾਅਦ ਨਾ ਆ ਗਏ ਮੁੰਡਾ, ਸਾਢੇ ਸੱਤ ਅੱਠ ਵਜੇ ਉਹਨੂੰ ਚੱਕ ਕੇ ਲੈ ਗਏ। ਪਰਚਾ ਇਹਨਾਂ ਨੇ ਸਾਢੇ ਦਸ ਵਜੇ ਦਾ ਬਣਾਤਾ ਇਹਨਾਂ ਨੂੰ ਇਕੱਠੇ ਕਰਕੇ ਸਾਰਿਆਂ ਦਾ ਵੀ ਝੂਠਾ ਕੇਸ ਬਣਾਤਾ ਇਹਨਾਂ ਨੇ ਵੀ ਇਹਨਾਂ ਨੇ ਸਾਰੇ ਚ ਮੰਦਿਰ ਦੀ ਪਾਰਕ ਦੀ ਕੰਧ ਬੈਠੇ ਨਸ਼ਾ ਵੇਚ ਰਹੇ ਸੀਗੇ ਰਾਤ ਨੂੰ, ਵੀ ਤਾਂ ਅਸੀਂ ਜਾ ਕੇ ਉੱਥੇ ਕਾਬੂ ਕਰਕੇ ਇਹਨਾਂ ਨੂੰ ਫੜਿਆ ਲੈ ਕੇ ਘਰ ਤੋਂ ਜੀ।
ਕਿਹੜਾ ਮੰਦਿਰ ਹੈ ਜੀ ਉਹ?
ਹੈ ਜੀ, ਬਾਲਮੀਕ ਮੰਦਿਰ ਹੈ ਜੀ, ਕੁੰਭੜਾ ਜੀ।
ਤੇ ਮੁੰਡਾ ਕੰਮ ਕੀ ਕਰਦਾ ਵੈਸੇ?
ਮੁੰਡਾ ਮੇਰਾ ਸਿਕਿਉਰਿਟੀ ਦਾ ਕੰਮ ਕਰਦਾ ਜੀ।